ਅੱਜ ਦੀ ਕਹਾਣੀ ਇੱਕ ਪਰਿਵਾਰ ਦੀ ਕਹਾਣੀ ਹੈ, ਪਰਿਵਾਰ ਦੇ ਏਕੇ ਦੀ ਕਹਾਣੀ ਹੈ। ਇਹ ਕਹਾਣੀ ਮਾਂ, ਪੁੱਤ ਅਤੇ ਪਿਤਾ ਦੇ ਸੰਘਰਸ਼ ਦੀ ਕਹਾਣੀ ਹੈ। ਬਾਈ ਹੋਰੀ ਦੱਸਦੇ ਆ ਕਿ ਇਹਨਾਂ ਦਾ ਸੰਘਰਸ਼ ਐਸਾ ਹੈ ਕਿ ਇੱਕ ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਹੋਣ ਕਰਕੇ ਬਹੁਤ ਹੀ ਅੱਤ ਦੀ ਗਰੀਬੀ ਦੇ ਵਿੱਚ ਰਹੇ। ਬਾਈ ਹੋਰੀ ਦੱਸਦੇ ਆ ਕਿ ਜਦੋਂ ਇਹ ਬਾਈ ਦੇ ਬੱਟੇ ਬੇਟੇ ਦਾ ਜਨਮ ਹੁੰਦਾ, ਉਸ ਤੋਂ ਪਹਿਲਾਂ ਹੀ ਇਹ ਬਾਈ ਬਹੁਤ ਕਰਜ਼ਾਈ ਹੋ ਜਾਂਦਾ ਹੈ। ਠੇਕੇ ਤੇ ਜ਼ਮੀਨ ਲੈ ਲੈ ਕੇ, ਪਹਿਲਾਂ ਜ਼ਮੀਨ ਘੱਟ ਹੋਣ ਕਰਕੇ ਠੇਕੇ ਤੇ ਜ਼ਮੀਨ ਲੈ ਲੈ ਕੇ ਉਹ ਫਸਲਾਂ ਖਰਾਬ ਹੁੰਦੀਆਂ ਗਈਆਂ ਤੇ ਬਾਈ ਦਾ ਕਰਜ਼ਾ ਵੱਧਦਾ ਗਿਆ। ਕਰਜ਼ਾ ਇੰਨਾ ਕੁ ਵੱਧ ਗਿਆ ਕਿ ਕਰਜ਼ੇ ਤੋਂ ਪੰਦਰਾਂ ਤੋਂ ਵੀਹ ਲੱਖ ਰੁਪਏ ਤੱਕ ਦਾ ਕਰਜ਼ਾ ਹੋ ਗਿਆ। ਪੈਸਾ ਲੈਣ ਵਾਲੇ ਘਰ ਦੇ ਵਿੱਚ ਗੇੜਾ ਮਾਰਨ ਲੱਗੇ। ਬੱਚਾ ਜਦੋਂ ਪੈਦਾ ਹੋਇਆ ਤਾਂ ਉਸ ਤੋਂ ਬਹੁਤ ਸਾਰੇ ਲੁਕੋ ਰੱਖਣੇ ਸ਼ੁਰੂ ਕਰ ਦਿੱਤੇ। ਆਖਰ ਬੇਟੇ ਨੂੰ ਪਤਾ ਲੱਗਿਆ ਕਿ ਸਾਡੇ ਸਿਰ ਤੇ ਤਾਂ ਇੰਨਾ ਕਰਜ਼ਾ ਕਿ ਅਸੀਂ ਤਾਂ ਆਪਦੀ ਜ਼ਿੰਦਗੀ ਬਹੁਤ ਮੁਸ਼ਕਲ ਦੇ ਨਾਲ ਗੁਜ਼ਾਰ ਸਕਦੇ ਹਾਂ। ਮੁੰਡੇ ਨੇ ਪੜ੍ਹਾਈ ਛੱਡੀ, ਪੜ੍ਹਾਈ ਛੱਡ ਕੇ ਟੈਂਟ ਦਾ ਕੰਮ, ਟੈਂਟਾਂ ਵਾ ਟੈਂਟ ਵਾਲੇ ਮੁੰਡਿਆਂ ਦੇ ਨਾਲ ਜਾ ਕੇ ਟੈਂਟ ਦਾ ਕੰਮ ਕਰਨ ਲੱਗਿਆ। ਉੱਥੇ ਵੀ ਉਹ ਇੰਨਾ ਕਰਜ਼ਾ ਹੋਣ ਕਰਕੇ ਪੰਜ ਛੇ ਸੌ ਦੀ ਦਿਹਾੜੀ ਦੇ ਨਾਲ ਕੁਝ ਵੀ ਨਹੀਂ ਬਣਦਾ। ਫਿਰ ਦੋਵੇਂ ਇਹ ਜਿਹੜੇ ਮੁੰਡੇ ਦੇ ਮਾਤਾ ਪਿਤਾ, ਇਹ ਦੋਵੇਂ ਜਣੇ ਨਰੇਗਾ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਪਰ ਫਿਰ ਵੀ ਪਰਿਵਾਰ ਦਾ ਕੋਈ ਗੁਜ਼ਾਰਾ ਨਹੀਂ ਹੁੰਦਾ ਸੀ। ਇਸ ਲਈ ਬਹੁਤ ਹੀ ਮੁਸ਼ਕਲਾਂ ਦੇ ਵਿੱਚ ਜ਼ਿੰਦਗੀ ਜੀ। ਪਰ ਇਸ ਪਰਿਵਾਰ ਦੀ ਕਹਾਣੀ ਇੱਥੇ ਜਿੱਥੋਂ ਸ਼ੁਰੂ ਤਾਂ ਹੁੰਦੀ ਹੈ ਦੁੱਖਾਂ ਤੋਂ, ਪਰ ਕਹਾਣੀ ਨੂੰ ਜਦੋਂ ਤੁਸੀਂ ਸੁਣੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿਸ ਤਰੀਕੇ ਨਾਲ ਇਸ ਪਰਿਵਾਰ ਨੇ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਕਰਜ਼ਾ ਲਾਹਿਆ। ਅੱਜ ਇੱਕ ਚੰਗੇ ਘਰ ਦੇ ਮਾਲਕ ਹੈ, ਚੰਗੀਆਂ ਚੀਜ਼ਾਂ ਇਹਨਾਂ ਦੇ ਕੋਲ ਹੈ ਤੇ ਚੰਗੀ ਜ਼ਿੰਦਗੀ ਜੀ ਰਹੇ ਆ। ਇਹ ਜ਼ਿੰਦਗੀ ਚੰਗੀ ਹੋਈ ਕਿਵੇਂ, ਕਰਜ਼ਾ ਲੱਥਿਆ ਕਿਵੇਂ, ਸਾਰਾ ਇਹ ਕਹਾਣੀ ਤੁਹਾਨੂੰ ਇਸ interview ਦੇ ਵਿੱਚ ਸੁਣਨ ਨੂੰ ਮਿਲੇਗੀ। ਸ਼ੁਰੂ ਤੋਂ ਲੈ ਕੇ ਆਖਿਰ ਤੱਕ ਦੀ ਕਹਾਣੀ ਤੁਹਾਨੂੰ ਬਹੁਤ ਹੀ ਜ਼ਿਆਦਾ ਮੋਟੀਵੇਟ ਕਰੂਗੀ ਤੇ ਇਹ ਵੀ ਦੱਸੂਗੀ ਕਿ ਜਦੋਂ ਪਰਿਵਾਰ ਦੇ ਵਿੱਚ ਏਕਾ ਹੁੰਦਾ ਹੈ ਤਾਂ ਫਿਰ ਹਰ ਮੁਸ਼ਕਲ ਦਾ ਹੱਲ ਹੋ ਜਾਂਦਾ ਹੈ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ ਵੀ ਜਰੂਰ ਦੱਸਿਓ ਜੇ ਕਿ ਤੁਹਾਨੂੰ ਇਹ ਕਹਾਣੀ, ਇਸ ਪਰਿਵਾਰ ਦੀ ਕਹਾਣੀ ਕਿਵੇਂ ਲੱਗੀ।
ਸਾਡੇ ਨਾਲ ਨੇ ਹੈਪੀ ਬਾਈ ਜੀ। ਇਹਨਾਂ ਨੇ ਆਪਣੇ ਪਰਿਵਾਰ ਦੀ, ਆਪਣੇ ਮਾਪਿਆਂ ਦੀ ਪੂਰੀ ਜ਼ਿੰਦਗੀ ਤਾਂ ਕੀ ਕਹਿ ਸਕਦੇ ਹਾਂ ਵੀ ਪੂਰੀ ਕਾਇਆ ਕਲਪ ਕਰਕੇ ਰੱਖ ਦਿੱਤੀ। ਆਪਾਂ ਅ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਠੀਕ ਆ, ਸਤਿ ਸ੍ਰੀ ਅਕਾਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ, ਕਿਵੇਂ ਹੋ? ਠੀਕ ਹੈ ਜੀ। ਆਪਾਂ ਜੇਕਰ ਗੱਲ ਕਰੀਏ ਬਈ, ਅ, ਪਹਿਲਾਂ ਹੀ ਤੁਹਾਡੇ ਨਾਲ ਗੱਲ ਕਰਨੀ, ਤੁਹਾਡਾ ਨਾਮ ਕੀ ਹੈ ਜੀ?
ਨਾ ਸਾਡਾ ਖੁਸ਼ਵਿੰਦਰ ਸਿੰਘ ਜੀ।
ਸਰਦਾਰ ਖੁਸ਼ਵਿੰਦਰ ਸਿੰਘ ਜੀ, ਆਪਾਂ ਤੁਸੀਂ ਜਿਵੇਂ ਗ- ਜ਼ਿਕਰ ਕਰ ਰਹੇ ਹਾਂ ਵੀ ਤੁਸੀਂ ਅੱਤ ਦੀ ਗਰੀਬੀ 'ਚ ਜ਼ਿੰਦਗੀ ਜੀ ਰਹੇ ਸੀਗੇ, ਲੱਖਾਂ ਦਾ ਕਰਜ਼ਾ ਸੀਗਾ, ਕੀ ਕਹਾਣੀ, ਕਾਰਨ ਕੀ ਰਿਹਾ ਵੀ ਇੰਨਾ ਕਰਜ਼ਈ ਕਿਉਂ ਹੋ ਗਏ?
ਕਰਜ਼ਈ ਜੀ ਇਹ ਪਹਿਲਾਂ ਸ਼ੁਰੂ ਤੋਂ ਮੈਂ ਵਾਹਨ ਲੈਂਦਾ ਹੁੰਦਾ ਠੇਕੇ ਤੇ।
ਹੂੰ।
ਆਹ ਵਾਹਨ ਵੀ ਮੇਰੇ ਕੋਲ ਹੁੰਦਾ, ਉਹ ਗਾਹਾਂ ਵੀ ਹੁੰਦਾ ਤੇ ਉਦੋਂ ਗਾਹਾਂ ਵੀ ਹੁੰਦਾ।
ਹੂੰ।
ਆਏ ਸਾਲ ਮੈਂ ਲੱਖ ਦੋ ਲੱਖ ਦਾ ਵਾਹਨ ਠੇਕੇ ਤੇ ਲੈ ਲੈਂਦਾ। ਉਦੋਂ ਵੀਹ ਕੁ ਹਜ਼ਾਰ ਦਾ, ਬਾਈ ਕੁ ਹਜ਼ਾਰ ਕਿੱਲੇ ਦਾ ਭਾਅ ਹੁੰਦਾ ਠੇਕੇ ਦਾ।
ਹੂੰ। ਹੂੰ।
ਲੈ ਲੈਂਦਾ, ਫਸਲ ਮਰ ਜਾਂਦੀ।
ਹੂੰ।
ਚਾਰ ਸਾਲ ਤਾਂ ਨਰਮਾ ਜਮਾ ਹੋਏ ਨਹੀਂ, ਦੋ ਸਾਲ ਤਾਂ ਤੇ ਕਣਕ ਵੀ ਨਹੀਂ ਬੀਜੀ।
ਹੂੰ। ਹੂੰ।
ਫੇਰ ਐ ਕਰ ਲੈਂਦੇ ਵੀ ਚੱਲ ਗਾਹਾਂ ਨੂੰ ਫਸਲ ਹੋ ਜੂ, ਪੈਸਾ ਉਤਰ ਜੂ।
ਹੂੰ।
ਉਹ ਆਏ ਸਾਲ ਜੀ ਪੈਸਾ ਵਧੀ ਗਿਆ ਵਧੀ ਗਿਆ, ਵਾਧਾ ਵਾਧਾ ਆੜਤੀਆਂ ਦਾ ਵੀ ਓਵਰ ਹੋ ਗਿਆ, ਬੈਂਕ ਦਾ ਵੀ ਖੜ ਗਿਆ ਦੇਣ ਲੈਣ, ਜਿਹੜਾ ਡੇਢ ਰੁਪਏ ਦਾ ਦੇਣ ਲੈਣ ਸੀ, ਜਿਹੜਾ ਕੋਈ ਲਾਲਿਆਂ ਦਾ ਦੇਣ ਲੈਣ ਸੀ, ਕੱਪੜੇ ਕੱਲੇ ਦਾ, ਉਹ ਵੀ ਖੜ ਗਿਆ।
ਹੂੰ।
ਜਦੋਂ ਪੈਸਾ ਮੁੜੇ ਹੀ ਨਾ ਕਿਸੇ ਪਾਸੇ, ਜ਼ਿਆਦੇ ਤੋਂ ਜ਼ਿਆਦੇ ਓਵਰ ਹੋ ਗਿਆ ਕੰਮ।
ਹੂੰ।
ਅਸੀਂ ਘੱਟੋ ਘੱਟ ਪੰਦਰਾਂ ਲੱਖ ਦੇ, ਬਾਰਾਂ ਬਾਰਾਂ ਲੱਖ, ਤੇਰਾਂ ਲੱਖ ਦੇ ਕਰਜ਼ਾਈ ਹੋ ਗਏ।
ਹੂੰ।
ਫੇਰ ਹੋਰ ਕਿਸ਼ਤਾਂ ਕੁਸ਼ਤਾਂ ਕਢਾ ਲਈਆਂ, ਤਿੰਨ ਚਾਰ ਲੱਖ ਉਹਨਾਂ ਦਾ ਚੜ ਗਿਆ।
ਹੂੰ।
ਜਦੋਂ ਕਿਸ਼ਤਾਂ ਲਈ ਗਏ ਉਹਨਾਂ ਦਾ ਵਿਆਜ, ਮੈਂ ਇਹੀ ਤੁਹਾਨੂੰ ਵਾਰ-ਵਾਰ ਕਹਿਣਾ ਵੀ ਕੋਈ ਵੀ ਭੈਣ ਭਾਈ ਜਿਹੜਾ ਫਾਈਨੈਂਸ ਵਾਲੀਆਂ ਕਿਸ਼ਤਾਂ ਉਹਦੇ ਕੰਨੀ ਕੋਈ ਨਾ ਜਾਓ।
ਹੂੰ।
ਐਦੂ ਕਿਸੇ ਤੋਂ ਵੀ ਕਿਸੇ ਮਰਜ਼ੀ ਵਿਆਜ ਤੇ ਪੈਸੇ ਲੈ ਲਓ, ਪੇਂਡੂ ਵਿਆਜ ਤੇ ਲੈ ਲਓ।
ਹੂੰ।
ਤੇ ਉਦੋਂ ਚੜਦਾ ਚੜਦਾ ਜ਼ਿਆਦਾ ਓਵਰ ਹੋ ਗਿਆ ਕੰਮ ਬਾਈ ਜੀ। ਫਿਰ ਬਹੁਤ ਹੀ ਤੰਗੀ ਹੋ ਗਈ, ਗੇੜੇ ਘਰੇ ਵੀ ਬਹੁਤ ਮਾਰਿਆ ਕਰਨਾ, ਚੱਲ ਮੈਂ ਲਾ ਲਾ ਲੱਪਾ ਲਾ ਕੇ ਅਗਲੇ ਨੂੰ ਮੋੜ ਦਿਆ ਕਰਾਂ।
ਹੂੰ। ਹੂੰ। ਹੂੰ।
ਇਹ ਮੁੰਡਾ ਪੜ੍ਹਦਾ ਸੀ, ਦਸਵੀਂ ਚੋਂ ਗਿਆਰਵੀਂ ਚ ਪੜ੍ਹਨ ਲੱਗ ਗਿਆ ਸੀਗਾ।
ਹੂੰ।
ਫਿਰ ਗਿਆਰਵੀਂ ਕਲਾਸ ਚੋਂ ਜੀ ਇਹਨੇ ਪੜ੍ਹਨਾ ਛੱਡਤਾ।
ਹੂੰ।
ਫਿਰ ਜਦੋਂ ਸਾਡੇ ਹਾਲਾਤ ਜ਼ਿਆਦਾ ਮੰਦੇ ਹੋਏ ਗਏ ਮੰਦੀ ਹੋਏ ਗਏ, ਮੈਂ ਸਬਜ਼ੀ ਲਿਆ ਕੇ ਵੀ ਵੇਚੀ, ਮੰਡੀੋਂ ਵੀ ਲਿਆਇਆ ਕਰਾਂ ਕੁਛ, ਮੈਂ ਥੋੜ੍ਹੀ ਜਿਹੀ ਲਾ ਲਈ ਕਨਾਲ ਕਮਾਉਣ ਦੀ, ਪਰ ਉਹਦੇ ਨਾਲ ਸਾਡਾ ਆਪਦਾ ਘਰ ਦਾ ਹੀ ਮਾੜਾ ਮੋਟਾ ਟਾਈਮ ਪਾਸ ਹੋਇਆ।
ਹੂੰ। ਹੂੰ। ਹੂੰ।
ਫਿਰ ਭਾਈ ਇਹ ਜਦੋਂ ਮੈਂ ਨਾ ਹੀ ਕੋਈ ਸਾਹਬ ਚਾਈ ਗੱਲ, ਮੈਂ ਇੰਜਣ ਸਮਾਰਨ ਵੀ ਆਣਦਾ ਸੀ, ਮੈਂ ਇੰਜਣ ਸਮਾਰਨ ਵੀ ਵਗ ਜਾਂਦਾ, ਇੰਨੇ ਇੰਜਣ ਕਿੰਨੇ ਕੁ ਆਉਂਦੇ ਸਮਾਰਨ ਵਾਲੇ।
ਹੂੰ।
ਫਿਰ ਮੈਂ ਨਰੇਗਾ ਦਾ ਕਾਰਡ ਮੰਗਵਾ ਲਿਆ, ਮੈਂ ਨਰੇਗਾ ਦੀ ਦਿਹਾੜੀ ਵੀ ਜਾਣ ਲੱਗ।
ਹੂੰ।
ਫਿਰ ਭਾਈ ਮੁੰਡਾ ਹਟ ਕੇ ਇਹ ਇਹਨੇ ਵੀ ਆਪਦਾ ਉਹ ਕੀਤਾ ਮੁੰਡੇ ਨਾਲ ਗੱਲ।
ਹੂੰ। ਹੈਪੀ ਵੀਰੇ, ਜਦੋਂ ਪਰਿਵਾਰ ਦੇ ਵਿੱਚ ਜਦੋਂ ਬੱਚਾ ਪੈਦਾ ਹੁੰਦਾ ਹੈ, ਤਿੰਨ ਚਾਰ ਸਾਲ ਦੇ ਨੂੰ ਬੱਚੇ ਨੂੰ ਪਤਾ ਲੱਗਣ ਲੱਗ ਜਾਂਦਾ, ਅਹਿਸਾਸ ਹੋਣ ਲੱਗ ਜਾਂਦਾ ਵੀ ਸਾਡੀ ਕੀ ਆਰਥਿਕ ਹਾਲਾਤ ਹੈ ਤੇ ਸਾਡੇ ਪਰਿਵਾਰ ਦੇ ਕੀ ਹਾਲਾਤ ਹੈ। ਕਦੋਂ ਤੁਹਾਨੂੰ ਸੂਹ ਆ ਗਈ ਸੀਗੀ ਵੀ ਬਈ ਸਾਡੀ ਹਾਲਤ ਚੰਗੇ ਨਹੀਂ?
ਪਹਿਲਾਂ ਤਾਂ ਬਈ ਮੈਥੋਂ ਮੰਨ ਲਓ ਲੁਕੋਆਂ ਜਿਹੇ ਰੱਖਦੇ ਰਹੇ ਘਰ ਤੇ, ਵੀ ਜਿਵੇਂ ਆਪਾਂ ਜਿਵੇਂ ਜਿਹਾ ਹੁੰਦਾ ਵੀ ਤੋਰੀ ਗਏ ਬਸ ਤੋਰੂ, ਵੀ ਮੈਨੂੰ ਸ਼ੋਅ ਨਹੀਂ ਹੋਣ ਦਿੱਤਾ ਇਹਨਾਂ ਨੇ ਵੀ ਹਾਂ ਵੀ ਆਪਾਂ ਐਂ ਕਰਕੇ।
ਹੂੰ। ਹੂੰ।
ਪਰ ਜਦੋਂ ਬੰਦਾ ਤੁਹਾਨੂੰ ਪਤਾ ਵੀ ਦਸ ਕੁ ਸਾਲ ਤੋਂ ਪਹਿਲਾਂ, ਹੁਣ ਅੱਜ ਬੱਚੇ ਤਾਂ ਚਲੋ ਬਹੁਤ ਜ਼ਿਆਦਾ ਹੁਸ਼ਿਆਰ ਨੇ, ਪਹਿਲਾਂ ਜਵਾਕ ਥੋੜ੍ਹੇ ਹੋਏ ਟਾਈਪ।
ਹੂੰ। ਹੂੰ।
ਹੁਣ ਮੈਂ ਕਿਹਾ ਜਦੋਂ ਦਸ ਕੁ ਸਾਲ ਤੋਂ ਮੈਂ ਹੋ ਗਿਆ ਬਾਈ, ਫਿਰ ਮੈਨੂੰ ਦੇਖਣ ਤਾਂ ਲੱਗ ਗਈ ਫਿਰ।
ਹੂੰ।
ਫਿਰ ਹੌਲੀ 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 ਜਦੋਂ ਮੈਂ ਲੋਕਾਂ ਤੋਂ ਗੱਲਾਂ ਸੁਣਿਆ ਕਰਾਂ, ਕਿਉਂਕਿ ਸਾਡੇ ਉੱਥੇ ਪਾਰ ਦੇ ਵਿੱਚ ਸੱਤ ਆ, ਉੱਥੋਂ ਗੱਲਾਂ ਸੁਣਿਆ ਕਰੀਏ ਵੀ ਐਂ ਕਰਕੇ ਵੀ ਇਹਨਾਂ ਨੇ ਪੈਸੇ ਵਾਲੇ ਦੇਣੇ ਆ, ਤੇ ਜਵਾਕਾਂ ਦੇ ਵਿੱਚ ਵੀ ਕਰ- ਚਰਚਾ ਹੋਣ ਲੱਗ ਗਈ, ਤੁਹਾਨੂੰ ਪਤਾ।
ਹੂੰ।
ਫਿਰ ਇੱਕ ਜਦੋਂ ਮਾੜੇ ਹਾਲਾਤ ਹੋਣ, ਜਵਾਕਾਂ ਨੂੰ ਵੀ ਘੱਟ ਚਲੋ ਉਦੋਂ ਪਤਾ ਨਹੀਂ ਹੁੰਦਾ, ਛੋਟੇ ਜਵਾਕਾਂ ਵੀ ਕਹਿਣ ਕੂਣ ਲੱਗ ਜਾਂਦੇ ਵੀ ਮੈਂ ਜਦੋਂ ਹੋਰ ਕਿਸੇ ਦੇ ਟੀਵੀ ਟੂਵੀ ਦੇਖਣ ਜਾਇਆ ਕਰਾਂ, ਸਾਡੇ ਹੈ ਨਹੀਂ ਸੀ ਬਈ ਟੀਵੀ।
ਹੂੰ। ਹੂੰ।
ਮੈਂ ਕ- ਫਿਰ ਮਾਨੋ ਮਾਨੀ ਮੈਂ ਸੋਚਣ ਲੱਗ ਗਿਆ ਵੀ ਆਪਣੇ ਕਾਹਤੋਂ ਨਹੀਂ ਚੀਜ਼ਾਂ ਹੈਗੀਆਂ, ਵੀ ਯਾਰ ਇਹਨਾਂ ਦੇ ਹੈਗੀਆਂ ਨੇ ਹਨਾ, ਵੀ ਆਪਾਂ ਇਹੋ ਜਿਹਾ ਕੀ ਆ, ਵੀ ਆਪਾਂ ਕੀ ਇਹੋ ਜਿਹਾ ਮਾੜਾ ਕੀਤਾ ਵੀ ਆਪਾਂ ਆਪਣੀ ਜ਼ਿੰਦਗੀ ਕਾਹਤੋਂ ਆਏ ਆ।
ਹੂੰ। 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 ਹੂੰ।
ਇਹਨਾਂ ਨੂੰ ਵੀ, ਕਿਉਂਕਿ ਜੋ ਬ- ਛੋ- ਬੱਚਾ ਛੋਟਾ ਹੁੰਦਾ ਤੇ ਜਦੋਂ ਤੁਹਾਨੂੰ ਤੁਸੀਂ ਵੀ ਜ਼ਿੰਦਗੀ ਦੇ ਵਿੱਚ ਸੋਚ ਦੇਖੀ ਉਹ ਗੱਲ ਵੀ ਆਪਾਂ ਜਦ ਸਾਈਕਲ ਦਾ ਸ਼ੌਂਕ ਹੁੰਦਾ ਜਵਾਕ ਨੂੰ ਸ਼ੁਰੂ ਤੋਂ ਪੈਂਦਾ, ਪਰ ਉਹ ਜਦੋਂ ਉਹ ਲਿਆਉਂਦੇ ਬਈ ਨਵਾਂ ਨਵਾਂ ਸਾਈਕਲ, ਤਾਂ ਜਵਾਕ ਤੁਹਾਨੂੰ ਪਤਾ ਵੀ ਇੱਕ ਝੂਟਾ ਵੀ ਦਿੰਦੇ ਹੈ ਨਹੀਂ ਦੂਜੇ ਨੂੰ, ਫੜਨ ਆਉਂਦੇ ਨਹੀਂ ਆਪਦੀ ਚੀਜ਼।
ਹੂੰ। ਹੂੰ। ਹੂੰ।
ਤੂੰ ਤੋੜ ਦੇਂਗਾ, ਤੂੰ ਐਂ ਕਰ। ਫਿਰ ਉਹ ਤੋਂ ਫਿਰ ਬਹੁਤ ਮਨ ਦੁਖੀ ਹੁੰਦਾ ਵੀ ਯਾਰ ਵੀ ਮੇਰੇ ਕੋਲੇ ਕਾਹਤੋਂ ਨਹੀਂ ਹੈਗੀ।
ਹੂੰ। ਹੂੰ।
ਬਾਕੀ ਹੋਰ ਜਵਾਕ ਜਦੋਂ ਸਕੂਲ ਵੀ ਜਾਂਦੇ ਫਿਰ ਸਾਈਕਲ ਤੇ ਜਾਂਦੇ, ਤੇ ਫਿਰ ਆਪਾਂ ਨੂੰ ਜਦੋਂ ਐਂ ਜਾਣਾ ਪੈਂਦਾ ਬਈ, ਬਹੁਤ ਮਨ ਨੂੰ ਦੁੱਖ ਹੁੰਦਾ ਵੀ ਯਾਰ ਵੀ ਆਪਣੇ ਕੋਲੇ ਕਾਹਤੋਂ ਨਹੀਂ ਇਹ ਚੀਜ਼ਾਂ ਹੈਗੀਆਂ, ਇਹਨਾਂ ਕੋਲੇ ਇਹ ਹੈਗੀਆਂ ਨੇ ਤੇ ਆਪਣੇ ਕੋਲੇ ਕੀ ਕਾਰਨ ਆ ਵੀ ਆਪਣੇ ਕੋਲੇ ਹੈ ਨਹੀਂ।
ਹੂੰ। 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 ਤੇ ਫਿਰ ਫਿਰ ਮਾਤਾ ਨੂੰ ਪੁੱਛਦੇ ਹੁੰਦੇ ਸੀ ਵੀ ਮਾਤਾ ਵੀ ਕੀ ਗੱਲ ਆਪਣੇ ਕੋਲੇ, ਕਦੇ ਐਂ ਪੁੱਛਿਆ ਸੀ?
ਮੰਮੀ ਕਹਿ ਦਿੰਦੀ ਕੋਈ ਨਾ ਤੈਨੂੰ ਲੈ ਕੇ ਦੇਵਾਂਗੇ, ਕੋਈ ਨਾ ਗਾਹਾਂ ਫ- ਫਸਲ ਆ ਜਾਂਦੇ ਤੈਨੂੰ ਲੈ ਦਾਂਗੇ।
ਹੂੰ। ਹੂੰ। ਹੈ ਮਾਤਾ, ਜਦੋਂ ਅ- ਅ- ਬੱਚਾ ਹੋਵੇ ਹਨਾ, ਵੀ ਪੁੱਤ ਹੁੰਦਾ ਮਾਵਾਂ ਨੂੰ ਤਾਂ ਬੜਾ ਜ਼ਿਆਦਾ ਪਿਆਰਾ ਹੁੰਦਾ, ਤੇ ਇਹ ਹੁੰਦਾ ਵੀ ਮਾਂ ਤਾਂ ਹਰ ਸ਼ੌਂਕ ਪੂਰੇ ਕਰਨੀ ਚਾਹੁੰਦੀ ਹੈ।
ਹਾਂਜੀ। ਹਾਂਜੀ।
ਜਦੋਂ ਇਹ ਕਹਿੰਦਾ ਹੋਣਾ ਵੀ ਛੋਟਾ ਹੁੰਦਾ ਵੀ ਮੈਨੂੰ ਆਹ ਲੈ ਦਿਓ ਜਾਂ ਉਹ ਲੈ ਦਿਓ, ਮੇਰੇ ਕੋਲ ਇਹ ਹੈ ਨਹੀਂ, ਉਦੋਂ ਫਿਰ ਤੁਸੀਂ ਕੀ ਅ, ਕਹਿੰਦੇ ਰਹੇ ਤੇ ਕਿਵੇਂ ਦਿਲ ਤੇ ਪੱਥਰ ਰੱਖਦੇ ਰਹੇ?
ਆਪਦਾ ਜੀ ਫਿਰ ਮਨ ਤਾਂ ਬਹੁਤ ਔਖਾ ਹੁੰਦਾ ਸੀ ਵੀ ਇਹਦਾ ਵੀ ਜੀ ਕਰਦਾ ਜਵਾਕ ਦਾ।
ਹੂੰ।
ਉਹ ਸ਼ੌਂਕ ਇਹਦੇ ਹੁਣ ਪੂਰੇ ਹੋਣ ਲੱਗੇ ਆ, ਇਦੋਂ ਪਹਿਲਾਂ ਤਾਂ ਇਹਦੇ ਸ਼ੌਂਕ ਹੀ ਨਹੀਂ ਪੂਰੇ ਹੋਏ।
ਹੂੰ। ਹੂੰ।
ਹੁਣ ਹਰੇਕ ਸ਼ੌਂਕ ਹੀ ਪੂਰਾ ਕਰਦੇ ਆ।
ਹੂੰ।
ਕੁਛ ਮੰਗ ਲਈ ਜੀ ਉਹੀ ਲੈ ਕੇ ਦਿੰਦੇ ਆ।
ਹੂੰ।
ਹਾਂਜੀ।
ਪਹਿਲਾਂ ਵਾਲੀਆਂ ਸ- ਜਿਹੜੀਆਂ ਕਮੀਆਂ ਲੱਗਦੀਆਂ ਸੀ ਉਹ ਪੂਰੀਆਂ ਕਰਦੇ?
ਹਾਂਜੀ, ਪੂਰੀਆਂ ਕਰਦੇ।
ਤੇ ਜਦੋਂ ਉਦੋਂ ਮਾਤਾ ਫਿਰ ਕਿਵੇਂ ਟਾਲਦੇ ਇਹਨੂੰ?
ਬਸ ਫਿਰ ਐਂ ਕਹਿ ਦਿੰਦੇ ਕੋਈ ਨਾ ਪੁੱਤ ਆਪਣੇ ਕੋਲ ਹੈ ਨਹੀਂ ਗੇ ਪੈਸੇ।
ਹੂੰ।
ਬਸ ਐਂ ਕਹਿ ਕੇ ਟਾਲ ਦਿੰਦੇ।
ਹੂੰ। ਇਹ ਅੱਛਾ।
ਉਹ ਜਿੱਦ ਜੁੱਦ ਨਹੀਂ ਪੈਂਦਾ ਸੀਗਾ ਐਂ ਵੀ। ਹਾਂ।
ਇਹ ਆਪ ਹੀ ਅਹਿਸਾਸ ਹੋ ਜਾਂਦਾ ਸੀ ਵੀ ਸ਼ਾਇਦ ਮੇਰੇ ਮਾਪਿਆਂ ਕੋਲੇ ਹੈ ਨਹੀਂ, ਤਾਂ ਹੀ ਜਿੱਦ ਨਹੀਂ ਕਰਦਾ ਸੀ? ਨਹੀਂ ਜਵਾਕ ਤਾਂ ਜਿੱਦ ਕਰਨ ਲੱਗ ਜਾਂਦੇ ਆ।
ਹਾਂ। ਪਤਾ ਸੀ ਜੀ ਮੈਨੂੰ ਵੀ ਉਹ ਨਹੀਂ ਹੈਗਾ ਵੀ ਸਾਡੇ ਪੈਸੇ ਹੈ ਨਹੀਂ ਇੰਨੇ ਕੋਲੇ ਵੀ ਜਿਹੜਾ ਹੋ ਹੋ ਜੇ ਵੀ ਲੈ ਲਈਏ।
ਹੂੰ।
ਕਹੋ ਫਿਰ ਫਿਰ ਮੈਨੂੰ ਹੌਲੀ ਹੌਲੀ ਜੀ ਆਪ ਨੂੰ ਹੀ ਦੇਖਣ ਲੱਗਾ। ਜਦੋਂ ਮੈਂ ਦਸਵੀਂ ਕਲਾਸ ਦੇ ਵਿੱਚ ਗਿਆ ਹੋਇਆ ਜੀ, ਪਾਸ ਕੀਤੀ ਹੈ ਮੈਂ ਦਸਵੀਂ ਕਲਾਸ, ਫਿਰ ਮੈਨੂੰ ਅਹਿਸਾਸ ਹੋਣ ਲੱਗ ਗਿਆ ਪੂਰਾ ਕਿ ਹੁਣ ਹਾਲਾਤ ਬਹੁਤ ਮੰਦੇ ਹੋ ਵੀ ਹੁਣ ਉਹ ਹੈ, ਮੈਨੂੰ ਬਥੇਰਾ ਉਹ ਕਰਦੇ ਸੀ ਵੀ ਤੂੰ ਕਰ ਲੱਗ ਕੇ ਪੜ੍ਹਾਈ, ਮੈਂ ਕਿਹਾ ਨਹੀਂ ਮੈਂ ਨਹੀਂ ਕਰਦਾ।
ਹੂੰ। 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 ਹੂੰ।
ਵੀ ਮੈਨੂੰ ਪਤਾ ਲੱਗਣ ਲੱਗ ਗਿਆ ਵੀ ਹੁਣ ਮੈਨੂੰ ਕੰਮ ਕਰਨਾ ਹੀ ਪਊ, ਕਿਉਂਕਿ ਜੇ ਉਦੋਂ ਵਧੀਆ ਰਹਿ ਗਿਆ ਜੀ ਮੈਂ ਦੇਖੋ ਪੜ੍ਹਾਈ ਚਲੋ ਨੌਕਰੀ ਦਵਾ ਵੀ ਸਕਦੀ ਸੀ ਮੈਨੂੰ, ਮੇਰਾ ਕੱਦ ਕਾਠ ਵਧੀਆ ਸੀ, ਮੈਂ ਫੌਜਾਂ ਪੁਲਿਸ ਦਸਵੀਂ ਬੇਸ ਤੇ ਵੀ ਚਲੋ ਮੈਂ ਭਰਤੀ ਵੀ ਹੋ ਸਕਦਾ, ਪਰ ਮੈਂ ਫਿਰ ਤੇ ਉਸ ਟਾਈਮ ਦੇ ਵਿੱਚ ਇਹ ਕਰਿਆ ਜੀ, ਮੈਂ ਕਿਹਾ ਵੀ ਮੈਂ ਆਪਾਂ ਕੰਮ ਕੋਈ ਸਟਾਰਟ ਕਰੀਏ, ਆਪਾਂ ਕਰਨ ਲੱਗੇ।
ਹੂੰ। ਹੂੰ। ਹੂੰ।
ਉਧਰਲੇ ਪਾਸੋਂ ਸੱਟ ਆਪਦੇ ਜੋਬ ਜੂਬ ਵਾਲਾ ਕੋਈ ਮੈਂ ਦੇਖਿਆ ਨਹੀਂ ਜੀ। ਫਿਰ ਮੈਂ ਆਪਦਾ ਕੋਈ ਮੈਂ ਕੋਈ ਕੰਮ ਦੇਖੀਏ ਆਪਾਂ ਕਿੱਧਰੇ ਲੱਗੀਏ ਕੰਮ ਜੀ।
ਹੂੰ।
ਫਿਰ ਮੈਂ ਉਸ ਟਾਈਮ ਤੇ ਮੈਨੂੰ ਇਹ ਸੀ, ਪਹਿਲਾਂ ਤਾਂ ਐਂ ਸੀ ਕੋਈ ਕੰਮ ਸਿੱਖ ਲਾਂਗੇ।
ਹੂੰ।
ਫਿਰ ਮੈਂ ਕਿਹਾ ਵੀ ਕੋਈ ਕੰਮ ਸਿੱਖਣ ਦੇ ਟਾਈਮ ਲੱਗੂ, ਕੋਈ ਪੈਸੇ ਨਹੀਂ ਦਿੰਦਾ ਜੀ।
ਹੂੰ।
ਤੁਹਾਨੂੰ ਪਤਾ ਕੰਮ ਸਿਖਾਉਣ ਦੇ ਕੌਣ ਕੋਈ ਪੈਸੇ ਵੀ ਦਿੰਦਾ।
ਹੂੰ।
ਫਿਰ ਆਪਾਂ ਵੀ ਸਾਡੇ ਇੱਧਰ ਮਾਈ ਸਿੰਘਾਂ ਦੇ ਮੁੰਡੇ ਸੀ, ਮੈਂ ਉਹਨਾਂ ਉਹਨਾਂ ਨੂੰ ਪਤਾ ਸੀ ਮੇਰੇ ਘਰ ਦੇ ਹਾਲਾਤਾਂ ਦਾ, ਉਹ ਵੀ ਸਮਝਦੇ ਸੀ ਮੇਰੀ ਗੱਲ ਨੂੰ।
ਹੂੰ। ਹੂੰ।
ਇਹਨਾਂ ਕੰਮ ਧੰਦਾ ਖੇਤ ਬੰਨੇ ਵੀ ਕਰਾ ਜਾਂਦੇ ਸੀ।
ਹੂੰ।
ਪਹਿਲਾਂ ਜਦੋਂ ਠੇਕੇ ਤੇ ਬਾਪੂ ਬਾਣ ਲੈਂਦਾ ਸੀ, ਸਾਡੇ ਉੱਥੇ ਸੂਏ ਕੋਲੇ ਬਾਣ ਹੁੰਦਾ, ਮੈਂ ਨਾ ਕਾਕਾ ਨਾਲ ਵੀ ਕਢਾ ਜਾਂਦੇ ਉੱਥੇ ਜੀਰੀ ਜੂਰੀ।
ਹੂੰ। ਹੂੰ।
ਤੇ ਫਿਰ ਉਹਨਾਂ ਨੂੰ ਪਤਾ ਹੀ ਸੀ ਵੀ ਇਹਨਾਂ ਦੇ ਘਰ ਦੇ ਹਾਲਾਤ ਨੇ। ਮੈਂ ਉਹਨਾਂ ਕੋਲੇ ਗੱਲ ਕੀਤੀ ਯਾਰ, ਮੈਂ ਕਿਹਾ ਵੀ ਐਂ ਕਰਕੇ ਯਾਰ ਬੜਾ ਤੰਗੀ ਹੋਈ ਜਾਂਦੀ ਨੇ ਤੈਨੂੰ ਤਾਂ। ਉਹ ਕਹਿੰਦੇ ਵੀ ਯਾਰ ਤੂੰ ਸਾਡੇ ਨਾਲ ਬਾਅਦ ਚੱਲਿਆ ਕਰ।
ਹੂੰ।
ਉਹ ਟੈਂਟਾਂ ਦੇ ਕੰਮਾਂ ਤੇ ਜਾਂਦੇ ਸੀ।
ਹੂੰ।
ਤੇ ਮੈਂ ਆਖਿਆ ਵੀ ਉਹ ਆ, ਕੋਈ ਨਾ। ਮੈਨੂੰ ਕਿਹਾ ਤਾਂ ਵੀ ਘਰਦਿਆਂ ਨੇ ਵੀ ਕਿਹਾ ਵੀ ਤੂੰ ਕਾਹਨੂੰ ਹਨਾ, ਵੀ ਕਾਹਨੂੰ ਕੰਮ ਔਖਾ ਹੈ।
ਹੂੰ।
ਮੈਂ ਕਿਹਾ ਕੋਈ ਗੱਲ ਨਹੀਂ ਵੀ ਮੈਂ ਜਾਊਂਗਾ, ਵੀ ਔਖਾ ਸੌਖਾ ਵੀ ਜਿਹੋ ਜਿਹਾ ਹੋਇਆ ਵੀ ਕਰਾਂਗੇ ਜ਼ਰੂਰ।
ਹੂੰ।
ਫਿਰ ਮੈਂ ਉਹਨਾਂ ਨਾਲ ਜਾਣ ਲੱਗ ਗਈ ਉੱਥੇ, ਸਾਨੂੰ ਵੀ ਦਿਨ ਦਾ ਤੇ ਰਾਤ ਦਾ ਉਹ ਛੇ ਕੁ ਸੌ ਰੁਪਇਆ ਦੇ ਦਿੰਦੇ ਸੀਗੇ।
ਹੂੰ।
ਛੇ ਸੌ ਤੋਂ ਬਾਹਲਾ ਲੱਗਦਾ ਸੀ ਵੀ ਛੇ ਸੌ, ਕਿਉਂਕਿ ਘਰੇ ਤੰਗੀ ਇੰਨੀ ਨਹੀਂ ਆਇਆ ਸੀ, ਛੇ ਸੌ ਬਹੁਤ ਲੱਗਣ ਲੱਗ ਗਿਆ ਸੀ ਵੀ ਛੇ ਸੌ ਬਹੁਤ ਆ।
ਹੂੰ। ਹੂੰ। ਹੂੰ।
ਪਰ ਉਹ ਛੇ ਸੌ ਨਾਲ ਜੀ ਕੁਛ ਬਣਿਆ ਨਹੀਂ, ਬਣਿਆ ਇਹ ਨਹੀਂ ਜੀ।
ਹੂੰ।
ਫਿਰ ਸਾਡੇ ਫਾਈਨੈਂਸ ਵਾਲੇ ਕਿਸ਼ਤਾਂ ਚੱਲਦੀਆਂ ਸੀਗੀਆਂ ਤੇ ਵੀ ਕਿਉਂ ਸਾਡੇ ਘਰਦਿਆਂ ਨੇ ਇੱਕ ਇਹ ਸੀਗਾ ਜੀ ਮੈਂ ਵੀ ਦੂਜੇ ਨੂੰ ਦੂਜੇ ਤੋਂ ਪੈਸੇ ਫੜ ਕੇ ਦੇ ਤੇ ਉਹ ਉਹ ਫਾਈਨੈਂਸ ਵਾਲੀ ਕਿਸ਼ਤ ਉਹ ਚੱਕ ਲਈ ਤਾਂ ਉਹਨੂੰ ਆ ਫੇਰ ਉਹਦਾ ਮੂੰਹ ਬੰਦ ਕਰਤਾ, ਉਹਨੂੰ ਮੋੜਤਾ ਅੱਧੇ ਕੁ ਦੇ ਕੇ, ਐਂ ਸਿਸਟਮ ਹੋ ਗਿਆ ਸੀ।
ਹੂੰ। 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 ਮਤਲਬ ਕਰਜ਼ਾ ਉਤਾਰਨ ਲਈ ਕਰਜ਼ਾ ਲੈਣਾ ਪੈਂਦਾ ਸੀ।
ਕਰਜ਼ਾ ਲੈਣਾ ਪੈ ਰਿਹਾ ਵੀ ਕੋਈ ਆਵੇ ਨਾ ਬਾਹਰ ਦੇ ਵਿੱਚ।
ਹੂੰ। ਹੂੰ।
ਉਹ ਫਿਰ ਜਦੋਂ ਕੋਈ ਆਉਂਦਾ ਜੀ, ਇਹ ਦੂਜੇ ਪਾਸੋਂ ਪੈਸੇ ਦੂਜੇ ਪਾਸੇ ਦੇ ਦਿੰਦੇ ਚੱਕ ਕੇ, ਐਂ ਕੰਮ ਸਿਸਟਮ ਹੋਇਆ ਪਿਆ ਸੀ।
ਹੂੰ।
ਉਹ ਉਤਰਦਾ ਨਾ ਹੀ ਨਹੀਂ ਲੈ ਰਿਹਾ, ਉਹ ਵਧੀ ਜਾਂਦਾ ਸੀ।
ਹੂੰ।
ਕਿਉਂਕਿ ਜਿਹੜਾ ਪਹਿਲਾਂ ਕਰਜ਼ਾ ਸੀ ਉਹ ਤਾਂ ਚਲੋ ਵਿਆਜ ਘੱਟ ਸੀ, ਜਿਹੜਾ ਫਾਈਨੈਂਸ ਵਾਲਾ ਲੈ ਲਿਆ ਸਿਸਟਮ ਜੀ, ਉਹਨੇ ਫਿਰ ਬਹੁਤ ਤੰਗੀ ਦੇਤੀ ਨਹੀਂ ਹੈ ਜੀ ਇੱਕਦਮ ਹੀ।
ਹੂੰ।
ਕਿਉਂਕਿ ਉਹ ਤੁਹਾਨੂੰ ਪਤਾ ਚੀਜ਼ਾਂ ਦੇ ਦਸ ਦਸ ਰੁਪਈਆਂ ਤੱਕ ਵਿਆਜ ਜਾਂਦੇ ਨੇ।
ਹੂੰ।
ਫਾਈਨੈਂਸ ਫਾਈਨੈਂਸ ਤੁਸੀਂ ਤੁਹਾਨੂੰ ਪਤਾ ਹੀ ਅੱਜ ਦੇ ਟਾਈਮ ਉਹੀ ਉਹ ਤੋਂ ਸ਼ੁਰੂਆਤ ਹੀ ਹੁੰਦੀ ਹੈ ਫਾਈਨੈਂਸ ਦੀ।
ਹੂੰ।
ਉਹ ਤਾਂ ਫਾਈਨੈਂਸ ਵਾਲੀ ਚੀਜ਼ਾਂ ਚੱਲੀਆਂ ਚੱਲੀਆਂ ਨੇ ਫਾਈਨੈਂਸ ਤੇ ਲਓ। ਉਦੋਂ ਪਤਾ ਨਹੀਂ ਸੀ, ਉਹ ਕਹਿੰਦੇ ਸੀ ਥੋੜ੍ਹੀ ਜਿਹੀ ਇਹਦਾ ਵਿਆਜ, ਕੋਈ ਗੱਲ ਨਹੀਂ ਤੁਸੀਂ ਨਾਲੇ ਕਿਸ਼ਤਾਂ ਰਾਹੀਂ ਭਰਨਾ।
ਹੂੰ। ਹੂੰ।
ਮੰਮੀ ਵਿਚਾਰੀ ਉਹ ਸੀ ਦੀ ਸਾਡੀ, ਬਾਪੂ ਵੀ ਐਂ ਸੀ ਵੀ ਚਲੋ ਯਾਰ ਹਾਂ ਕੇਰਾਂ ਪੈਸੇ ਆ ਗਏ ਫੜ ਕੇ ਦੇਤੇ ਦੂਜੇ ਨੂੰ, ਵੀ ਕੇਰਾਂ ਤਾਂ ਅਗਲਾ ਵੀ ਗੇੜੇ ਮਾਰਨੋਂ ਹਟੂ ਬਾਹਰ ਦੇ ਵਿੱਚ।
ਹੂੰ। ਹੂੰ। ਹੂੰ।
ਪਰ ਉਹ ਸਾਨੂੰ ਪਤਾ ਨਹੀਂ ਉਦੋਂ, ਇਹਨਾਂ ਨੂੰ ਵੀ ਮੈਨੂੰ ਵੀ ਪਤਾ ਸੀ ਵੀ ਸਾਨੂੰ ਅੱਗੇ ਜਾ ਕੇ ਇੰਨੇ ਦੁੱਖ ਦੇਣੇ।
ਹੂੰ।
ਉਹਨੇ ਜੀ ਫਿਰ ਇੰਨੀ ਨਜਾਇਜ਼ ਸਾਡੇ ਘਰੇ ਤੰਗੀ ਲਿਆਂਦੀ। ਮੇਰਾ ਬਾਪੂ ਵਿਚਾਰਾ ਨਰੇਗਾ ਦੇ ਕੰਮਾਂ ਤੇ ਜਾਣ ਲੱਗ ਪਿਆ, ਸਬਜ਼ੀ ਆ ਕਿਹੜਾ ਛੱਡ ਕੇ ਵੀ ਵੀ ਨਰੇਗਾ ਦੇ ਵਿੱਚ ਵਗ ਜਾਂਗੇ ਤੇ ਪੈਸੇ ਨਰੇਗਾ ਵਾਲੇ ਇੱਕ ਪੈਸੇ ਕਾਰਡ ਦੇ ਵਿੱਚ ਇਕੱਠੇ ਆਉਂਦੇ ਆ ਜੀ, ਉਹ ਇਕੱਠੇ ਪਾਉਂਦੇ ਇੱਕ ਮਹੀਨੇ ਬਾਅਦ ਪੈਸੇ ਖਾਸੇ ਇਕੱਠੇ ਆ ਜਾਣਗੇ, ਕੋਈ ਪੰਜ ਸੱਤ ਹਜ਼ਾਰ ਇਕੱਠਾ ਆ ਜਾਊ ਕਿਸੇ ਦਾ ਦਿੱਤਾ ਜਾਊਗਾ।
ਹੂੰ। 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 ਹੂੰ।
ਤੇ ਉਹ ਤੁਹਾਨੂੰ ਪਤਾ ਹੀ ਹੈ ਪੰਜਾਂ ਸੱਤਾਂ ਹਜ਼ਾਰ ਕਿੱਥੇ ਤਾਰਦੇ ਆ ਫਿਰ ਐਡੇ ਐਡੇ ਘਰ ਤੇ।
ਹੂੰ। ਹੂੰ।
ਉਹ ਚੀਜ਼ਾਂ ਦਾ ਕੁਛ ਨਹੀਂ ਬਣਿਆ ਤੇ ਉਹ ਘਰ ਦੇ ਹਾਲਾਤ ਉਦੋਂ ਵੀ ਮਾੜੇ ਹੁੰਦੇ, ਦਿਨ ਮਾ ਦਿਨ ਮਾੜੀ ਹੁੰਦੇ ਤੁਰੇ,
ਹੂੰ। ਲੱਖਾਂ ਦੇ ਕਰਜ਼ੇ ਹਜ਼ਾਰਾਂ ਨਾਲ ਕਿੱਥੇ ਲੱਗਦੇ।
ਕਿੱਥੇ ਉਤਰਦੇ ਆ ਜੀ।
ਹੂੰ। ਹੂੰ, ਤੇ ਅ, ਬ- ਬਾਪੂ ਜੀ, ਜਦੋਂ ਤੁਹਾਨੂੰ ਉਦੋਂ ਕੀ ਦਿਲ ਤੇ ਬੀਤੀ ਤੁਹਾਡੇ, ਜਦੋਂ ਤੁਹਾਡਾ ਪੁੱਤ ਪੜ੍ਹਾਈ ਛੱਡ ਕੇ ਅ, ਵੀ ਟੈਂਟ ਵਾਲੇ ਕੰਮ 'ਚ ਜਾ ਵੜਿਆ, ਦਿਨ ਰਾਤ ਦਾ ਛੇ ਸੌ ਰੁਪਈਆ, ਚੌਵੀ ਘੰਟੇ ਦਾ ਕੰਮ, ਵੀ ਜਿਹਨੂੰ ਅ, ਇਹ ਕਿਹਾ ਜਾਂਦਾ ਵੀ ਕੰਮ ਵੀ ਦਿਹਾੜੀ ਨਾਲੋਂ ਵੀ ਮਾੜਾ ਕੰਮ ਕਿਹਾ ਜਾਂਦਾ ਸੀ।
ਫਿਰ ਜੀ ਕੀ ਕਰੀਏ, ਕੀ ਕਰੀਏ, ਬੀਤੀ ਤਾਂ ਬਥੇਰੀ ਬੁਰੀ ਸੀ ਵੀ ਲੋਕਾਂ ਦੇ ਜਵਾਕ ਐਸ਼ ਕਰਦੇ ਤੇ ਆਪਾਂ ਸਾਰਾ ਟੱਬਰ ਦਿਹਾੜੀ ਕਰਦੇ ਫਿਰਦੇ ਆ।
ਹੂੰ। ਹੂੰ।
ਪਰ ਕੋਲੇ ਬਚਤ ਕੁਝ ਹੈ ਨਹੀਂ ਸੀ।
ਹੂੰ।
ਕੋਲੇ ਹੈ ਨਹੀਂ ਸੀ ਤੇ ਬਾਣ ਵੀ ਨੌ ਨਹੀਂ ਸੀ ਵੀ ਬਾਣ ਵੇਚਦੀ ਹੈ, ਬਾਣ ਮੇਰੇ ਬਾਪੂ ਜੀ ਦੇ ਨਾਂ ਸੀ।
ਹੂੰ।
ਅਸੀਂ ਤਾਂ ਫੇਰ ਅਸੀਂ ਮੇਰੇ ਨਾਲ ਥੋੜਾ ਜਿਹਾ ਬੈ ਦਾ ਬਾਣ ਸੀਗਾ।
ਹੂੰ।
ਪਹਿਲਾਂ ਮੈਂ ਜਦੋਂ ਅਸੀਂ ਕੰਮ ਸ਼ੁਰੂ ਤੋਂ ਚੱਲਦਾ ਸੀ ਸਾਡਾ, ਉਦੋਂ ਅਸੀਂ ਇੱਕ ਕਿੱਲਾ ਬਾਣ ਬੈ ਲੈ ਲਿਆ ਸੀ। ਜੱਦੀ ਸਾਡੇ ਕੋਲੇ ਪੰਜ ਕਿੱਲੇ ਬਾਣ ਦੇ ਸੀ, ਦੋ ਪਾਈਆਂ।
ਹੂੰ।
ਉਸ ਤੋਂ ਬਾਅਦ ਅਸੀਂ ਭੈਣ ਦਾ ਵਿਆਹ ਕੀਤਾ। ਭੈਣ ਦਾ ਵਿਆਹ ਕਰਕੇ ਉਸ ਤੋਂ ਬਾਅਦ ਸਾਨੂੰ ਪੈਸੇ ਬਚ ਗਏ, ਅਸੀਂ ਵੀਹ ਕੁ ਹਜ਼ਾਰ ਦਾ ਕਿੱਲਾ ਬਾਣ ਦਾ ਬੈ ਲੈ ਲਿਆ ਸੀ।
ਹੂੰ।
ਫਿਰ ਉਹਦੇ ਨਾਲ ਵਿੱਚੋਂ ਮੇਰਾ ਅੱਧਾ ਕਿੱਲਾ ਮੇਰੇ ਨਾਂ ਸੀ। ਫਿਰ ਮੈਂ ਉਹ ਅੱਧਾ ਕਿੱਲਾ ਵੇਚਣ ਦੀ ਤਿਆਰੀ ਕੀਤੀ।
ਹੂੰ।
ਉਹ ਤੇ ਅਸੀਂ ਰੁਪਈਆ ਵੀ ਫੜ ਲਿਆ ਸੀ ਪੰਜ ਲੱਖ। ਐਵੇਂ ਮੈਂ ਤੈਨੂੰ ਕਹਿ ਦਿਆਂ, ਸਾਢੇ ਕੁ ਚਾਰ ਲੱਖ ਫੜ ਲਿਆ ਸੀ, ਨੌ ਲੱਖ ਦਾ ਉਹ ਵੇਚਣਾ ਕਰਿਆ ਸੀ।
ਹੂੰ।
ਫਿਰ ਉਹ ਮੇਰੇ ਚਾਚੇ ਦਾ ਪੁੱਤੀ ਸਕਾ, ਫਿਰ ਉਹਨੇ ਲਿਆ ਨਹੀਂ।
ਹੂੰ।
ਉਹ ਸਾਢੇ ਚਾਰ ਲੱਖ ਰੁਪਈਆ ਉਹਦਾ ਸਾਡੇ ਕੋਲੇ ਤਿੰਨ ਚਾਰ ਸਾਲ ਪੰਜ ਸਾਲ ਹੀ ਖੜਾ ਰਿਹਾ ਹੋਊਗਾ।
ਹੂੰ।
ਫਿਰ ਮੈਂ ਉਹਨੂੰ ਕਹਾਂਗਾ ਵੀ ਤੂੰ ਰਿਸ਼ਤੇ ਕਰਾ ਲੈ ਬਈ, ਸਾਨੂੰ ਪੈਸੇ ਦੇ ਦੇ।
ਹੂੰ।
ਫਿਰ ਉਹਦੀਆਂ ਭੈਣਾਂ ਫਿਰ ਲੜ ਪਈਆਂ ਵੀ ਆਪਾਂ ਬਾਹਰ ਨਹੀਂ ਲੈਣਾ। ਉਹਦਾ ਪਹਿਲਾਂ ਪਿਓ ਸਪੇਅਰ ਹੋ ਗਿਆ ਛੋਟੇ ਹੁੰਦੇ ਦਾ।
ਹੂੰ।
ਉਦੋਂ ਮੈਂ ਉਹਨਾਂ ਦਾ ਕੰਮ ਧੰਦਾ ਬਹੁਤ ਕੀਤਾ। ਸਾਰਿਆਂ ਤੋਂ ਵੱਡਾ ਮੈਂ ਸਾਡੇ ਪਰਿਵਾਰ ਚੋਂ, ਜਿੰਨੇ ਵੀ ਮੇਰੇ ਚਾਚੇ ਤਾਏ ਦੇ ਪੁੱਤ ਨੇ, ਸਭ ਤੋਂ ਵੱਡੀ ਮੇਰੀ ਭੈਣ ਹੈ ਤੇ ਉਦੋਂ ਵੱਡਾ ਮੈਂ ਹੀ।
ਹੂੰ। ਹੂੰ।
ਮੇਰਾ ਪਿਓ ਵੱਡਾ ਸੀ, ਸਾਰਿਆਂ ਤੋਂ ਵੱਡਾ ਮੈਂ ਹੀ ਆ। ਮੈਂ ਤਾਂ ਸਾਰੀ ਛੋਟੇ ਨੂੰ ਮੈਂ ਸਾਰੀ ਚੱਕ ਚੁੱਕ ਕੇ ਪਾਲੇ ਆ, ਕਢਾਏ ਵੀ ਹੈ, ਪਰ ਆਪਣਾ ਕਿਸੇ ਨੇ ਉਹ ਨਹੀਂ ਕੀਤਾ ਵੀ ਸ਼ਰੀਕਾਬਾਜ਼ੀ ਨਹੀਂ ਕਦੇ ਕੀਤੀ, ਨਾ ਹੀ ਹੁਣ ਵੀ ਨਹੀਂ ਕਰਦੇ।
ਹੂੰ।
ਮੈਂ ਮੈਂ ਤੁਹਾਨੂੰ ਕਹਿ ਦਿਆਂ ਵੀ ਸਾਡਾ ਪਰਿਵਾਰ 'ਚ ਕੋਈ ਫਰਕ ਹੈ ਉਹਨਾਂ ਨਾਲ, ਨਾ ਕੋਈ ਨਹੀਂ ਹੈਗਾ। ਸਾਰੇ ਇਹਨੂੰ ਵੀ ਚਾਹੁੰਦੇ ਆ, ਸਾਰੇ ਜਵਾਕ ਵੀ ਪਾਪਾ ਪਾਪਾ ਜਾਂ ਤਾਏ ਤੋਂ ਬਿਨਾਂ ਗੱਲ ਨਹੀਂ ਕਰਦੇ ਆਪਣੇ ਨਾਲ। ਬਹੁਤ ਵਧੀਆ ਗੱਲ ਕਰ ਵੀ, ਬਸ ਹਾਲਾਤ ਹੀ ਸਾਡੇ ਦਿਨੋਂ ਦਿਨ, ਵੈਸੇ ਹਾਲਾਤ ਮਾੜੇ ਸਾਡੇ ਦਿਨੋਂ ਦਿਨ ਆਏ ਹੋਏ।
ਹੂੰ।
ਅਸਲੀ ਗੱਲ ਅਗਲਾ ਮੈਂ ਤੁਹਾਨੂੰ ਸਹੀ ਵੀ ਦੱਸ ਦਿੰਦਾ, ਮੈਨੂੰ ਮੇਰੇ ਪਿਓ ਨੇ ਅੱਡ
ਹੂੰ।
ਮੇਰੀ ਮਾਂ ਛੋਟੇ ਹੁੰਦੇ ਦੀ ਗੁਜ਼ਰ ਗਈ ਸੀ।
ਹੂੰ।
ਅੱਡ ਕਰਤਾ, ਮੈਨੂੰ ਜ਼ਮੀਨ ਦਿੱਤੀ ਤੀਜੇ 'ਚ।
ਹੂੰ।
ਫਿਰ ਹੁਣ ਦੋ ਪੌਣੇ ਦੋ ਕਿੱਲੇ ਨਾਲ ਤੈਨੂੰ ਪਤਾ ਹੈ ਅੱਜ ਦੇ ਕੱਲ੍ਹ ਜ਼ਮਾਨੇ 'ਚ ਕੁਝ ਨਹੀਂ ਬਣਦਾ, ਕਿੰਨੀ ਮਰਜ਼ੀ ਕਮਾਈ ਕਰੀ ਚੱਲ, ਕੁਝ ਨਹੀਂ ਬਣਦਾ। ਅੱਡ ਕਰਤਾ, ਫੇਰ ਅਸੀਂ ਇਹਨਾਂ ਨੇ ਮੋਟਰਾਂ ਲਵਾਉਣੀਆਂ ਸ਼ੁਰੂ ਕਰ ਲਈਆਂ।
ਹੂੰ।
ਸਾਡੇ ਕੋਲ ਪੈਸਾ ਨਾ, ਸਾਜੀ ਪਾਉਂਦੇ ਹੁੰਦੇ ਦੁੱਧ ਦੋ ਮੈਸਾਂ ਦਾ।
ਹੂੰ।
ਫਿਰ ਮੈਨੂੰ ਦੋਨੇ ਮੈਸਾਂ ਵੇਚ ਕੇ ਆ ਮੋਟਰ ਦੀ ਛਾਪਣਾ ਪਿਆ ਵੀ ਮੇਰੇ ਜਵਾਕ ਦੀ ਮੋਟਰ। ਫਿਰ ਮਗਰਲੇ ਖੇਤ ਮੋਟਰ ਲਵਾਉਣ ਲੱਗ ਗਏ। ਫਿਰ ਮੈਨੂੰ ਕਹਿੰਦੇ ਵੀ ਉੱਥੇ ਮੋਟਰ ਜੀ ਛਾਪਣ ਦਾ ਪੈਸੇ ਦੇ।
ਹੂੰ।
ਫਿਰ ਮੈਂ ਪੰਜ ਵਿਆਜੂ ਚੱਕ ਕੇ ਪੈਸਾ ਦਿੱਤਾ ਡੂਢ ਲੱਖ।
ਅੱਛਾ।
ਫਿਰ ਉਹਨੇ ਉਦੋਂ ਵੀ ਹਾਲਾਤ
ਹੂੰ।
ਐਵੇਂ ਮੈਂ ਤੈਨੂੰ ਕਹਿ ਦਿਆਂ, ਪੈਸੇ ਮੇਰੇ ਪਿਓ ਕੋਲੇ ਹੈਗੇ ਸੀ, ਪਰ ਉਹ ਛੋਟੇ ਨੂੰ ਦੇ ਗਿਆ, ਨਹੀਂ ਦਿੱਤੇ।
ਹੂੰ। ਹੂੰ।
ਪੈਸਾ ਉਹਦੇ ਕੋਲ ਹੈਗਾ ਸੀ, ਕਮਾਈ ਸਾਨੂੰ ਪਹਿਲਾਂ ਬਹੁਤ ਸੀ। ਫਿਰ ਜਦੋਂ ਮੈਨੂੰ ਅੱਡ ਕਰਤਾ, ਮੇਰੇ ਦਿਨੋਂ ਦਿਨ ਹਾਲਾਤ ਮੰਦੇ ਹੁੰਦੇ ਤੁਰੇ ਗਏ। ਢਿੱਲ ਵੱਤ ਹੋ ਜਾ ਕਰੇ, ਆਹ ਹੋ ਜਾ ਕਰੇ, ਬਾਹ ਹੋ ਜਾ ਕਰੇ, ਇਹ ਕਦੀ ਮੈਂ ਮੂੰਹ ਮਰ ਜਾ ਕਰੇ ਸਾਲ ਚ, ਗਰੀਬੀ ਤੇ ਗਰੀਬੀ ਆਉਂਦੀ ਤੁਰੀ ਗਈ। ਫਿਰ ਮੇਰਾ ਮੈਂ ਪੁਰਾਣਾ ਮਕਾਨ ਲੈ ਕੇ ਦਿੱਤਾ ਸੀ ਮੈਨੂੰ।
ਹੂੰ।
ਫੇਰ ਸਾਡਾ ਮਕਾਨ ਡਿੱਗ ਪਿਆ।
ਅੱਛਾ।
ਇੱਕ ਤਾਂ ਊਂ ਗਰੀਬੀ, ਇੱਕ ਮਕਾਨ ਡਿੱਗ ਪਿਆ।
ਹੂੰ।
ਫਿਰ ਮੈਂ ਉਹ ਵੀ ਵਿਆਜੂ ਪੈਸੇ ਚੱਕ ਕੇ ਪਾਇਆ।
ਹੂੰ।
ਹੁਣ ਜਦੋਂ ਪਹਿਲਾਂ ਕਮਜ਼ੋਰੀ ਆ, ਉਹ ਵਿਆਜੂ ਚੱਕੇ ਗਏ, ਉਹ ਹੋਰ ਵਧੀ ਗਏ।
ਹੂੰ।
ਇੱਕ ਆਪ ਨੂੰ ਉਦੋਂ ਪਤਾ ਨਹੀਂ ਹੁੰਦਾ, ਇਹ ਸਕੈਟੀ ਵਾਲੇ ਨੇ ਜਿਹੜੇ ਰੇਹਾਂ ਸਕੈਟੀਆਂ ਵਾਲੇ, ਇਹ ਉਦੋਂ ਟਰਾਲੀਆਂ ਦਾ ਲੋਨ ਕਰਦੇ ਸੀ, ਪੈਸੇ ਕਾਸ਼ ਤੇ ਵਰਤ ਲਓ ਵੀ ਟਰਾਲੀ ਦਾ ਲੋਨ ਹੈ।
ਹੂੰ। ਹੂੰ।
ਮੈਂ ਤਾਂ ਲੋਨ ਕਰਾ ਲਿਆ।
ਹੂੰ।
ਮੈਂ ਲਿਆ ਬਵੰਜਾ ਹਜ਼ਾਰ, ਮੈਨੂੰ ਇੱਕ ਲੱਖ ਤੇ ਅੱਸੀ ਹਜ਼ਾਰ ਭਰਨਾ ਪੈ ਗਿਆ।
ਅੱਛਾ।
ਕਿਉਂ ਕਿਸੇ ਛੇ ਮਹੀਨੇ ਨਾ ਪੈਸੇ ਭਰੇ ਜਾਇਆ ਕਰਨ, ਵਿਆਜ ਤੇ ਵਿਆਜ ਲੱਗ ਜਾ ਕਰੇ।
ਹਾਂ, ਵਿਆਜ ਤੇ ਵਿਆਜ ਲੱਗ ਜਾਂਦਾ। ਹੂੰ।
ਇੱਕ ਲੱਖ ਅੱਸੀ ਹਜ਼ਾਰ ਭਰ ਕੇ ਵੀ ਮੇਰੇ ਕੰਨੀ ਉਹਨਾਂ ਨੇ ਅਠਾਈ ਹਜ਼ਾਰ ਬਾਕੀ ਕੱਢਤਾ।
ਹੂੰ।
ਜਿੱਦੇ ਮੈਂ ਇੱਕ ਅੱਸੀ ਭਰ ਕੇ ਆਇਆ, ਫੇਰ ਮੈਂ ਆੜ੍ਹਤੀ ਤੋਂ ਗਲ ਵਢਾਇਆ, ਆੜ੍ਹਤੀ ਤੋਂ ਪੈਸੇ ਚੱਕੇ ਵਿਆਜੂ, ਫੇਰ ਮੈਂ ਉਹਦਾ ਅਠਾਈ ਵੀ ਭਰ ਕੇ ਆਇਆ। ਮੈਂ ਕਿਹਾ ਇਹ ਤਾਂ ਫੇਰ ਫੇਰ ਬਹਾਨਾ ਪਾ ਦੇਣਗੇ ਗਾਹਾਂ ਨੂੰ, ਡਿਫਾਲਟ ਹੋਈ ਜਾਂਦੇ ਆਪਾਂ।
ਹੂੰ।
ਫਿਰ ਉਹ ਪੈਸਿਆਂ ਨੇ ਜੀ ਮੈਨੂੰ ਬਹੁਤ ਬਹੁਤ ਜ਼ਿਆਦਾ ਤੰਗੀ ਦਿੱਤੀ। ਫਿਰ ਤਾਂ ਉਦੋਂ ਦਿਨ ਸਤਾਰਾਂ ਤੱਕ ਸਾਡੇ ਹਾਲਾਤ ਮੰਦੇ ਹੀ ਹੁੰਦੇ।
ਹੂੰ। ਤੇਰਾਂ ਚੌਦਾਂ ਲੱਖ ਦਾ ਵੈਸੇ ਕਰਜ਼ਾ ਹੋ ਗਿਆ, ਤਿੰਨ ਚਾਰ ਲੱਖ ਵੈਸੇ ਦੇਣਾ ਹੋ ਗਿਆ,
ਹਾਂ,
ਹਾਂ,
ਸੋਲਾਂ ਸਤਾਰਾਂ ਲੱਖ ਰੁਪਏ ਦਾ ਕਰਜ਼ਾ ਹੋ ਗਿਆ।
ਕਰਜ਼ਾ ਤਾਂ ਜੀ ਊਂ ਜੇ ਸਾਰਾ ਹਿਸਾਬ ਲਾਈਏ ਅਸੀਂ ਤੇ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਵੀ ਇੰਨਾ ਜ਼ਿਆਦਾ ਸੀਗਾ।
ਹੂੰ।
ਬਸ ਅਸੀਂ ਹੌਲੀ ਹੌਲੀ ਤਾਰ ਤਾਂ ਸੋਲਾਂ ਸਤਾਰਾਂ ਲੱਖ ਦਾ ਸਾਡੇ ਕੋਲ ਮੋਟਾ ਹੀ ਸੀਗਾ। ਆੜਤੀਆਂ ਇਹਨਾਂ ਦੇ ਕੱਪੜੇ ਵਾਲੇ ਦੇ ਦੇਣੇ, ਕਿਸੇ ਗੁੜ ਚਾਹ ਵਾਲੇ ਦੇ ਦੇਣੇ, ਕੁਛ ਕਿਵੇਂ ਕੁਛ ਕਿਵੇਂ, ਕੁਛ ਪਿੰਡ ਦੀ ਦੁਕਾਨਾਂ ਵਾਲੇ ਦੇ
ਹੂੰ।
ਇਹ ਚੀਜ਼ ਨੂੰ ਜੀ ਦੇਖੋ ਸਾਡਾ
ਦੇਣੇ।
ਹੂੰ।
ਸਾਰਾ ਪਿੰਡ ਜਾਣਦਾ, ਇਹ ਤਾਂ ਕੋਈ ਹੈ ਨਹੀਂ ਵੀ ਅਸੀਂ ਆਪਦੇ ਕੋਲ ਹੀ ਕਹਿਤੀ ਗੱਲ ਵੀ ਠੂਠਿਆਂ ਵਾਲੀ ਪਿੰਡ
ਹੂੰ। ਹੂੰ।
ਪਰ ਅਸੀਂ ਅਸੀਂ ਬਹੁਤ ਵੱਡੇ ਕਰਜ਼ੇ ਚੋਂ ਨਿਕਲ ਕੇ ਹੌਲੀ ਹੌਲੀ ਕਾਮਯਾਬ ਹੋਏ।
ਆਪਣਾ ਸਾਰੇ ਸਾਰਿਆਂ ਨੂੰ ਪਤਾ ਹੀ ਹੈ ਆਪਣੇ ਬਾਰੇ।
ਹੂੰ।
ਕਾਮਯਾਬੀ ਕਰੀਏ ਬੱਚੇ ਨਹੀਂ ਐਵੇਂ ਤੁਹਾਨੂੰ ਮੈਂ ਕਹਿ ਦਈਏ ਚੱਲ ਗੁੱਛੇ ਨਾਲ ਲਾ ਲਈ, ਕਿਵੇਂ ਵੀ ਲਾ ਲਈ।
ਹੂੰ। ਹੂੰ।
ਮੈਂ ਵੀ ਗੁੱਸੇ ਹੋਇਆ ਵੀ ਇਹਦੀ ਮਾਂ ਵੀ ਗੁੱਸੇ ਹੋਈ ਵੀ ਆਪਾਂ ਨੰਗ ਹੋ ਜਾਂਗੇ।
ਹੂੰ।
ਪੈਸੇ ਵੀ ਇਹਨੂੰ ਜੋ ਮੇਰੇ ਨੇ ਪੱਚੀ ਤੀਹ ਹਜ਼ਾਰ ਮੰਗ ਲਿਆ, ਉਸ ਟਾਈਮ ਮੈਂ ਚਾਰ ਰੁਪਏ ਸੈਂਕੜੇ ਤੇ ਪੈਸੇ ਫੜ ਕੇ
ਹੂੰ। ਹੂੰ।
ਤੇ
ਉਦੋਂ ਡਰ ਨਹੀਂ ਲੱਗਿਆ ਵੀ ਪਹਿਲਾਂ ਹੀ ਬਹੁਤ ਕਰਜ਼ਾਈ ਆ?
ਡਰ ਤਾਂ ਬਥੇਰਾ ਲੱਗਿਆ। ਫਿਰ ਇਹ ਕਹਿੰਦਾ ਮੈਂ ਮਰੂੰ, ਫਿਰ
ਹੂੰ। ਹੂੰ।
ਫਿਰ ਵੀ ਇਕੱਲਾ ਜਵਾਕ ਆ ਵੀ ਕਰਾਂਗੇ ਜੀ ਤੋਂ ਮੈਨੂੰ।
ਹੂੰ।
ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਕੁਛ ਨਹੀਂ ਹੁੰਦਾ, ਆਪਾਂ ਜਿੱਥੇ ਕਿੱਲਾ ਵੀ ਅੱਧਾ ਕਿੱਲਾ ਵੀ ਕੋਈ ਕਿੱਲਾ ਵਿਕ ਜੂ, ਜ਼ਮੀਨ ਤਾਂ ਇਹਦੀ ਕੋਈ ਹੈ, ਲਾ ਲੈਂਦੇ ਇੱਕ ਸਾਲ।
ਹੂੰ। ਹੂੰ। ਹੂੰ।
ਫਿਰ ਉਹ ਜੀ ਤੁਰਿਆ ਜੀ ਬਥੇਰਾ ਕਰਕੇ ਛੇ ਮਹੀਨੇ ਚਾਰ ਮਹੀਨੇ ਸਾਨੂੰ ਦਿਨ ਤੇ ਰਾਤ ਨੀਂਦ ਨਹੀਂ ਆਈ।
ਹੂੰ।
ਜਿਹਦੀ ਸਬਜ਼ੀ ਲਾਤੀ, ਕੋਈ ਸਾਰੇ ਬਾਣ ਸਬਜ਼ੀ ਲਾਤੀ, ਕਣਕ ਅਸੀਂ ਬੀਜੀ ਹੈ ਨਹੀਂ।
ਹੂੰ।
ਤੇ ਸਾਡੇ ਕੋਲ ਦੋ ਮੈਸਾਂ ਸੀ, ਥੋੜਾ ਥਾਂ ਹਰਾ ਬੀਜਿਆ ਸੀ, ਉਹ ਅਸੀਂ ਵੱਢ ਕੇ ਲੈ ਜਾ ਕੇ ਉਹਨੂੰ ਹਰਾ ਪਾ ਦਿਆ ਕਰਕੇ ਕਿਲੋ ਦੋ ਕਿਲੋ ਦੁੱਧ ਘਰੇ ਰੱਖ ਲਿਆ ਕਰਕੇ, ਦੂਜਾ ਸੀ ਢੋਲਾ ਨੂੰ ਪਾ ਦਿਆ ਕਰੀਏ ਵੀ ਚੱਲ ਆਪਣਾ ਘਰ ਦਾ ਗੁੜਕਾ ਚੱਲੀ ਜਾਂਦਾ ਹੈ।
ਹੂੰ।
ਉਹਦੇ ਤੋਂ ਵੀ ਸਾਡੇ ਇੱਕ ਹੋਰ ਆ ਜੀ, ਸਾਡੇ ਸਾਰੇ ਘਰਾਂ ਨੇ ਸਾਡੀ ਬੜੀ ਮਦਦ ਕੀਤੀ। ਤੂੜੀ ਸਾਡੇ ਮੁੱਕ ਗਈ, ਤੂੜੀ ਮੇਰੇ ਡੈਡੀ ਦੇ ਮਾਮੇ ਨੇ ਜੀ ਸਾਨੂੰ ਤੂੜੀ ਦਿੱਤੀ, ਉਹ ਕਹਿੰਦਾ ਇੱਥੋਂ ਲੈ ਜਾ ਚੱਕ ਤੂੜੀ ਦੀ, ਅਸੀਂ ਉੱਥੋਂ ਲੈ ਕੇ ਆਏ ਸੀ।
ਹੂੰ। ਹੂੰ। ਹੂੰ।
ਜਿਵੇਂ ਇਹਨਾਂ ਨੇ ਸਾਥ ਦਿੱਤਾ, ਦੂਸਰੇ ਉਹਨਾਂ ਨੇ ਵੀ ਸਾਥ ਦਿੱਤੇ ਹੀ ਦਿੱਤੇ ਵੀ ਜਿੰਨੇ ਜੋਗੇ ਕਰਦੇ ਹੀ ਰਹੇ।
ਕਰਦੀ ਰਹੇ। ਜਿੰਨੇ ਇਹ ਨਹੀਂ ਹੈਗਾ ਜੀ, ਅਸੀਂ ਇਹ ਨਹੀਂ ਕਹਿੰਦੇ, ਸਾਡੇ ਸਾਡੇ ਚਾਚੇ ਤਾਇਆਂ ਨੇ ਸਾਡਾ, ਮੇਰੇ ਚਾਚੇ ਤਾਇਆਂ ਨੇ ਸਾਡਾ, ਮੇਰੇ ਦੋਸਤਾਂ ਨੇ ਬਹੁਤ ਸਾਥ
ਬਹੁਤ ਸਾਥ ਦਿੱਤਾ, ਹਾਂ। ਇਹਨੇ ਗੁਰਪਿਆਰੇ ਨੂੰ ਬਹੁਤ ਜ਼ਿਆਦਾ।
ਨਹੀਂ ਤਾਂ ਗਰੀਬੀ 'ਚ ਨਾ ਸਾਥ ਬਹੁਤ ਲੋਕ ਛੱਡ ਜਾਂਦੇ ਆ, ਪਰ ਪਹਿਲੀ ਵਾਰ ਹੋਇਆ ਵੀ ਸਾਥ ਦਿੱਤਾ ਤਾਂ ਹੀ ਸ਼ਾਇਦ ਤੁਸੀਂ ਉੱਠ ਵੀ ਸਕੇ।
ਮੈਂ ਉੱਠ ਜੀ, ਮੇਰੇ ਜਿਹੜਾ ਆਪਣਾ ਸਕਾ ਚਾਚਾ ਜੀ, ਉਹਨੇ ਦੋ ਤਿੰਨ ਲੱਖ ਦੋ ਤਿੰਨ ਲੱਖ ਰੁਪਏ ਜੀ, ਦੋ ਲੱਖ ਤਾਂ ਹੋਊਗਾ ਹੀ ਹੋਊਗਾ।
ਹੂੰ ਹੂੰ
ਉਹਨੇ ਕਦੇ ਅੱਜ ਤੱਕ ਜ਼ਿੰਦਗੀ ਚ ਆਪਣੇ ਕਦੇ ਮੰਗਿਆ ਵੀ
ਹੂੰ
ਆਪਦੇ ਕੋਲ ਵੀ ਲਾਤਾ।
ਹੂੰ
ਉਹਦਾ ਅਹਿਸਾਨ ਆਪਾਂ ਕਿਵੇਂ ਭੁੱਲਾਂਗੇ? ਜਿਹੜਾ ਮੇਰੇ ਬਾਪੂ ਦੇ ਭਾਈ ਦਾ ਮੁੰਡਾ ਜੀ, ਕਾਲਾ ਉਹਦਾ ਨਾਂ, ਉਹਦਾ ਵੀ ਕਦੇ ਭੁੱਲਣ ਵਾਲਾ ਨਹੀਂ ਜ਼ਿੰਦਗੀ।
ਹੂੰ
ਉਹਨੇ ਚਾਰ ਸਾਲ ਉਹੀ ਪੈਸੇ ਦੇਈ ਰੱਖੇ ਸੀ ਸਾਨੂੰ। ਕੌਣ ਦੇ ਦੂ?
ਹੂੰ
ਕੋਈ ਇੱਕ ਰੁਪਿਆ ਨਹੀਂ ਦੇ ਸਕਦਾ ਜੀ ਅੱਜ ਦੇ ਟਾਈਮ ਦੇ ਵਿੱਚ, ਇੰਨਾ ਮਾੜਾ ਟਾਈਮ ਹੈ ਇਹ।
ਹੂੰ
ਸਾਡੇ ਘਰਾਂ ਦਾ ਆਪਸ ਵਿੱਚ ਥਵਾ ਕੇ ਇੰਨਾ, ਸਾਡੀ ਆਪਦੇ ਜਵਾਕਾਂ ਦੀ, ਮੇਰੇ ਚਾਚੇ ਤਾਇਆਂ ਦੇ ਜਵਾਕਾਂ ਦੀ ਸਾਡੀ ਇੰਨੀ ਬਣਦੀ ਹੈ। ਮੈਂ ਕਹਿਣਾ ਪਰਮਾਤਮਾ ਇਦਾਂ ਹੀ ਰੱਖੇ ਸਾਰਿਆਂ ਨੂੰ, ਵੀ ਮੈਂ ਕੋਈ ਮਰਜ਼ੀ ਕੰਮ ਕਹਿਣਾ ਇੱਥੇ ਬੈਠਾ ਵੀ ਕੰਮ ਹੋਊਗਾ ਹੀ ਹੋਊਗਾ।
ਹੂੰ
ਜਾਂ ਕਰਕੇ ਆਏ ਜਦੋਂ ਮਾੜੇ ਸੀ ਉਦੋਂ ਵੀ ਸਹੀ ਸੀ, ਜਿੰਨੇ ਕੁ ਜੋਗੇ ਸੀ ਉਹ ਕਰਦੇ ਸੀ। ਤੁਹਾਨੂੰ ਪਤਾ ਬਾਹਲਾ ਤਾਂ ਕੋਈ ਵੀ ਨਹੀਂ ਕਿਸੇ ਲਈ ਕਰ ਸਕਦਾ ਨਾ, ਵੀ ਅਗਲੇ ਨੇ ਬੱਚੇ ਹਰੇਕ ਨੇ ਆਪਦੇ ਪਾਲਣੇ, ਆਪਦੇ ਉਹ ਕਰਨੇ, ਪਰ ਜਿਹੇ ਜਿਹੇ ਜੋਗੇ ਸੀ ਉਹੋ ਜਿਹੇ ਕਰੀ ਜਾਂਦੇ ਸੀ, ਸਾਡਾ ਸਾਥ ਦੇਈ ਜਾਂਦੇ ਸੀ।
ਹੂੰ
ਸਾਡਾ ਸਾਥ ਉਹਨਾਂ ਸਾਰੇ ਸਾਡੇ ਪਿੰਡ ਵਾਲਿਆਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ।
ਹੂੰ
ਪਿੰਡ ਦੇ ਵਿੱਚ ਬਹੁਤ ਬੰਦਿਆਂ ਨੇ ਅੱਜ ਵੀ ਦੇ ਰਿਹਾ, ਇਹ ਨਹੀਂ ਕੋਈ ਗੱਲ ਵੀ ਅੱਜ ਵੀ ਸਾਨੂੰ ਸਾਥ ਦੇ ਰਿਹਾ ਸਾਡਾ, ਵੀ ਕੋਈ ਮਰਜ਼ੀ ਹੋ ਕੰਮ ਹੋ ਜੇ, ਕਿਉਂਕਿ ਸਾਰਿਆਂ ਨੂੰ ਪਤਾ ਵੀ ਇਹ ਸਹੀ ਬੰਦੇ ਨੇ।
ਹੂੰ
ਅਸੀਂ ਨਾ ਹੀ ਕਿਸੇ ਕੋਈ ਉਹ ਹੁੰਦਾ ਵੀ ਜੇ ਬੰਦਾ ਕੋਈ ਜ਼ਿਆਦਾ ਤਲਾਕ ਹੁੰਦਾ ਉਹਦਾ ਤਾਂ ਚਲੋ ਬੰਦਾ ਸਾਡੇ, ਅਸੀਂ ਕਦੇ ਕਿਸੇ ਨਾਲ ਨਹੀਂ ਤਾਂ ਮਾੜਾ ਚੰਗਾ ਕੀਤਾ, ਕੋਈ ਸਾਡੇ ਤੋਂ ਕੋਈ ਪੁੱਛਦਾ ਆਪਾਂ ਅਗਲੇ ਨੂੰ ਸਿੱਧੀ ਰਾਏ ਦੇ ਦਈਦੀ ਵੀ ਐਂ ਕਰਕੇ ਪਈ ਇਸ ਤਾਂ ਐਂ ਕਰਕੇ ਆ, ਸਾਰਿਆਂ ਨੂੰ ਦਿਖਿਆ ਵੀ ਕਿਵੇਂ ਉੱਠੇ।
ਹੂੰ
ਸਾਡੇ ਪਿੰਡੋਂ ਕਈ ਲਾਉਣ ਵੀ ਲਾਏ ਫਿਰ ਮੈਂ ਮੁੰਡੇ ਜਿਨ੍ਹਾਂ ਦੇ ਮਾੜੇ ਮੋਟੇ ਹਾਲਾਤ ਮਾੜੇ ਸੀ ਆਪਣੇ ਵਾਂਗੂ, ਵੀ ਐਂ ਕਰਕੇ ਤੁਸੀਂ ਲੰਘੋ।
ਹੂੰ
ਗੱਲ ਸਾਥ ਦੀ ਹੈ ਜੀ, ਸਾਥ ਦੇਖੋ ਇੱਕ ਆਪਾਂ ਤਾਂ ਜੇ ਮਾੜਾ ਮੋਟਾ ਕਿਸੇ ਦਾ ਸਾਥ ਦੇ ਦਈਏ ਤਾਂ ਬੰਦਾ ਕੁਝ ਵੀ ਹੋ ਸਕਦਾ। ਜੇ ਉਹਨਾਂ ਨੇ ਮੇਰਾ ਸਾਥ ਦਿੱਤਾ, ਮੇਰੇ ਨਾਲ ਢੂਲ ਲਵਾਤੀ ਤਾਂ ਇੱਥੇ ਆ ਗਏ। ਜੇ ਮੇਰਾ ਸਭ ਕੁਝ ਵਿਕ ਜਾਂਦਾ, ਬਰਬਾਦ ਹੋ ਜਾਂਦਾ, ਮੈਂ ਹੋਰ ਕੋਈ ਕਦਮ ਚੱਕਦਾ ਨਹੀਂ ਜੀ।
ਹੂੰ
ਸ਼ਾਇਦ ਅੱਜ ਦੁਨੀਆ ਤੇ ਵੀ ਨਾ ਹੁੰਦੇ। ਕਈ ਵਾਰੀ ਬੰਦੇ ਦੇ ਮਨ ਦੇ ਵਿੱਚ ਇਹੋ ਜਿਹੇ ਆ ਜਾਂਦੇ ਵੀ ਆਪਾਂ ਇੱਥੇ ਕੀ ਚੀਕ ਕਰਨਾ, ਜਦੋਂ ਆਪਣੇ ਕੋਲ ਕੁਝ ਹੈ ਹੀ ਨਹੀਂਗਾ, ਵੀ ਆਪਾਂ ਇੱਥੇ ਰਹਿ ਕੇ ਵੀ।
ਹੂੰ